ਇਸ ਵੇਲੇ ਅਸੀਂ aam aadmi party ਦੇ ਚੰਡੀਗੜ੍ਹ ਦਫ਼ਤਰ ਖੜੇ ਹਾਂ, ਜਿੱਥੇ ਕਿ ਖੁਸ਼ੀ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ। ਤਰਨ ਤਾਰਨ ਜ਼ਿਮਨੀ ਚੋਣ ਦੇ ਵਿੱਚ ਇੱਕ ਵੱਡੀ ਜਿੱਤ ਜਿਹੜੀ ਹੈ aam aadmi party ਨੇ ਦਰਜ ਕੀਤੀ ਹੈ। ਖੁਸ਼ੀ ਦਾ ਮਾਹੌਲ ਬਣਿਆ ਹੋਇਆ। ਜਿੰਨੇ ਵੀ aam aadmi party ਵਰਕਰਸ ਨੇ ਢੋਲ ਦੇ ਉੱਤੇ ਭੰਗੜੇ ਪਾਉਂਦੇ ਹੋਏ ਦਿਖਾਈ ਦੇ ਰਹੇ ਨੇ ਔਰ ਇਸ ਜਿੱਤ ਦਾ ਸਿਹਰਾ aam aadmi party ਦੇ ਕੰਮਾਂ ਨੂੰ ਦਿੱਤਾ ਜਾ ਰਿਹਾ ਹੈ। ਵਰਕਰਸ ਨਾਲ ਗੱਲ ਕਰਦੇ ਹਾਂ।
ਹਲਕਾ ਤਰਨ ਤਾਰਨ ਦੀ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ ਅਸੀਂ। ਸ਼੍ਰੀ arvind kejriwal ਜੀ ਦੀ ਸੋਚ ਤੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸੋਚ ਤੇ ਜੋ ਪਹਿਰਾ ਦਿੱਤਾ ਹੈ, ਔਰ ਲੋਕ ਡਿਵੈਲਪਮੈਂਟ ਦੀ ਰਾਜਨੀਤੀ ਚਾਹੁੰਦੇ ਨੇ ਔਰ ਲੋਕ ਅਮਨ, ਸ਼ਾਂਤੀ, ਪਿਆਰ, ਮੁਹੱਬਤ ਚਾਹੁੰਦੇ ਨੇ। ਲੋਕਾਂ ਨੇ ਜੋ ਫੈਸਲਾ ਦਿੱਤਾ ਸਿਰ ਮੱਥੇ ਪ੍ਰਵਾਨ ਔਰ ਬੜੀ ਖੁਸ਼ੀ ਦਾ ਦਿਨ ਆ।
ਦੂਜੇ ਨੰਬਰ ਦੀ ਵੀ ਲੜਾਈ ਐਡੀ ਸੀ, ਹੁਣ ਸਾਹਿਬ ਦੇਖੀਏ ਤਾਂ akali dal ਲੱਗਦਾ ਵੀ ਰਿਸਕ ਕਰ ਰਿਹਾ ਹੈ।
ਉਹ ਹੁਣ ਸਾਡੀ ਇੱਕ ਵਾਰ ਆਪਾਂ ਰਸਮੀ ਤੌਰ ਤੇ ਕਰਕੇ ਫਿਰ ਸ਼ੁਰੂ ਕਰਦੇ ਹਾਂ।
ਨਹੀਂ, ਪਰ akali dal ਨੂੰ ਕਿਵੇਂ ਦੇਖਦੇ ਹੋ?
ਧੰਨਵਾਦ, thank you. ਆਪਾਂ ਕਰਦੇ ਹਾਂ, ਇਹਦੇ ਤੇ ਸਾਰਾ ਕਰਦੇ ਹਾਂ।
ਸੋ ਇਸ ਵੇਲੇ ਇੱਕ ਖੁਸ਼ੀ ਦੀ ਲਹਿਰ ਜਿਹੜੀ ਹੈ ਉਹ ਤੁਸੀਂ ਪਾਰਟੀ ਵਰਕਰਾਂ ਦੇ ਵਿੱਚ ਦੇਖ ਸਕਦੇ ਹੋ, ਭੰਗੜੇ ਪਾਏ ਜਾ ਰਹੇ ਨੇ ਔਰ ਜ਼ਬਰਦਸਤ ਜਿਹੜਾ ਮਾਹੌਲ ਹੈ ਉਹ ਬਣਿਆ ਹੋਇਆ ਜੀ। ਸੋ ਅੱਜ ਕਹਿਣਾ ਚਾਹੋਗੇ aam aadmi party ਦੀ ਇਸ ਜਿੱਤ ਦੇ ਉੱਤੇ?
ਇਹ ਜੀ ਲੋਕ ਪੱਖੀ ਨੀਤੀਆਂ ਜਿਹੜੀਆਂ bhagwant mann ਸਾਹਿਬ ਦੀਆਂ ਉਹ ਹੈ, ਕਿਉਂਕਿ ਲੋਕਾਂ ਨੂੰ ਅੱਗੇ ਵਿਸ਼ਵਾਸ ਨਹੀਂ ਸੀ ਹੁੰਦਾ ਕਿ ਜਿਹੜੇ ਮੈਨੀਫੈਸਟੋ ਬਣਦੇ ਆ ਉਹ ਕਦੇ ਪੂਰੇ ਵੀ ਹੋ ਸਕਦੇ ਆ, ਪਰ aam aadmi party ਨੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਜੋ ਲੋਕ ਵਾਅਦੇ ਲੋਕਾਂ ਨਾਲ ਕੀਤੇ ਜਾ ਸਕਦੇ ਉਹ ਅਸੀਂ ਪੂਰੇ ਕਰਕੇ ਦਿਖਾਵਾਂਗੇ। ਇਹ ਲੋਕਾਂ ਦੀ ਸਾਡੀ ਸੱਚਾਈ ਦੀ ਜਿੱਤ ਹੈ। ਲੋਕੀ ਅਮਨ ਸ਼ਾਂਤੀ ਚਾਹੁੰਦੇ ਆ, ਫਿਰਕੋ ਪ੍ਰਸਤੀ ਤਾਕਤਾਂ ਤੋਂ ਪਰੇ ਹੋਣਾ ਚਾਹੁੰਦੇ ਆ।
ਜੀ। ਸੋ ਬਾਕੀ ਵਰਕਰਾਂ ਤੋਂ ਵੀ ਜਾਣਦੇ ਆ ਉਹਨਾਂ ਦਾ ਕੀ ਕਹਿਣਾ ਹੈ। ਸਰ, ਕਿਵੇਂ ਖੁਸ਼ੀ ਦਾ ਇਜ਼ਹਾਰ ਕਰਦੇ ਹੋ, ਕੀ ਕਹਿਣਾ ਚਾਹੋਗੇ ਇਸ ਜਿੱਤ ਦੇ ਬਾਰੇ?
ਦੇਖੋ, ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜਿੱਤ ਹੈ। ਹਰੇਕ ਜਗ੍ਹਾ ਮਾਨ ਮਾਨ ਹੋਈ ਪਈ ਹੈ। ਜਿਸ ਹਿਸਾਬ ਨਾਲ ਲੋਕਾਂ ਨੇ ਦਿਲ ਖੋਲ ਕੇ ਤਰਨ ਤਾਰਨ ਦੇ ਲੋਕਾਂ ਨੇ ਵੋਟਾਂ ਪਾਈਆਂ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਇੱਕ ਗੱਲ ਕਹਿੰਦੇ ਵੀ ਡਿਵੈਲਪਮੈਂਟ ਨੂੰ ਫਿਰ ਤੋਂ ਵੋਟਾਂ ਮਿਲੀਆਂ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਾਮ ਤੇ ਵੋਟਾਂ ਮੰਗੀਆਂ ਸੀ ਔਰ ਉਹ ਜਿੱਤ ਹੋਈ ਹੈ।
ਕੀ ਬਾਤ
ਜੀ, ਬਹੁਤ ਬਹੁਤ ਵਧਾਈ ਪਹਿਲਾਂ ਤਾਂ ਸਾਰੇ ਤੁਹਾਡੇ ਦਰਸ਼ਕਾਂ ਨੂੰ ਔਰ ਸਾਰੇ ਪੰਜਾਬ ਨੂੰ, ਕਿਉਂਕਿ ਇਹ ਵੋਟਾਂ ਮੈਂ ਸਮਝਦੀ ਹਾਂ ਕਿ ਜਿਵੇਂ ਡਾਕਟਰ ਸਾਹਿਬ ਨੇ ਵੀ ਦੱਸਿਆ, ਇਹ ਡਿਵੈਲਪਮੈਂਟ ਦੇ ਨਾਮ ਤੇ ਵੋਟਾਂ ਦੁਬਾਰਾ ਪਈਆਂ ਨੇ। ਕੰਮਾਂ ਦੀ ਰਾਜਨੀਤੀ ਨੂੰ ਲੋਕ ਪਸੰਦ ਕਰ ਰਹੇ ਨੇ। ਜਿੰਨਾ ਵੀ ਕੂੜ ਪ੍ਰਚਾਰ ਉੱਥੇ ਹੋਇਆ, ਉਸ ਦੇ ਬਾਵਜੂਦ ਜੋ aam aadmi party ਦੇ ਹੱਕ ਦੇ ਵਿੱਚ ਫਤਵਾ ਲੋਕਾਂ ਨੇ ਜਾਰੀ ਕੀਤਾ, ਸੋ ਇਹ ਦਰਸਾਉਂਦਾ ਹੈ ਕਿ ਕੂੜ ਪ੍ਰਚਾਰ ਮਾਇਨੇ ਨਹੀਂ ਰੱਖਦਾ। ਲੋਕ ਅੱਜ ਵੀ ਚਾਹੇ ਕੱਟੜਤਾ ਨੂੰ ਸਾਈਡ ਤੇ ਰੱਖ ਕੇ ਜਾਂ ਹੋਰ ਜਿੰਨੀਆਂ ਵੀ ਉੱਥੇ ਚੱਲ ਰਹੇ ਸੀ ਫੈਕਟਰਸ, ਉਹਨਾਂ ਸਭ ਨੂੰ ਸਾਈਡ ਦੇ ਉੱਤੇ, ਤਾਕ ਦੇ ਉੱਤੇ ਰੱਖ ਕੇ ਲੋਕਾਂ ਨੇ ਕੰਮਾਂ ਦੀ ਰਾਜਨੀਤੀ ਨੂੰ ਪਸੰਦ ਕੀਤਾ ਹੈ ਤੇ ਉਹਦੇ ਲਈ ਮੈਂ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦੀ ਹਾਂ ਔਰ ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਜੀ। ਸਰ, ਕੀ ਕਹੋਗੇ?
ਬਹੁਤ ਬਹੁਤ ਧੰਨਵਾਦ ਤਰਨ ਤਾਰਨ ਨਿਵਾਸੀਆਂ ਦਾ, ਜਿਨ੍ਹਾਂ ਨੇ ਪੰਜਾਬ ਸਰਕਾਰ ਦੇ ਕੰਮਾਂ ਤੇ ਮੋਹਰ ਲਾਈ ਹੈ, ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਤੇ ਮੋਹਰ ਲਾਈ ਹੈ, ਸਾਡੇ ਨੈਸ਼ਨਲ ਕਨਵੀਨਰ arvind kejriwal ਜੀ ਦੀ ਸੋਚ ਤੇ ਮੋਹਰ ਲਾਈ ਹੈ। ਤੇ ਅਸੀਂ aam aadmi party ਕੰਮਾਂ ਦੀ ਰਾਜਨੀਤੀ ਕਰਦੀ ਹੈ, ਨਾ ਕੋਈ ਨਫ਼ਰਤ ਦੀ, ਨਾ ਕਿਸੇ ਨੂੰ ਵੰਡ ਵੰਡਾਉਣ ਦੀ। ਸਾਡਾ ਮੁੱਖ ਏਜੰਡਾ ਹੈ ਕਿ ਆਪਾਂ ਕੰਮ ਡਿਵੈਲਪਮੈਂਟ ਦੇ ਕੰਮ ਕਰੀਏ, ਡਿਵੈਲਪਮੈਂਟ ਕਰਾਈਏ। ਉਹਦੇ ਤੇ ਹੀ ਲੋਕਾਂ ਨੇ ਤਰਨ ਤਾਰਨ ਦਿਆਂ ਨੇ ਹਰਮੀਤ ਸਿੰਘ ਸੰਧੂ ਨੂੰ ਜਿਤਾ ਕੇ aam aadmi party ਦੀ ਝੋਲੀ 'ਚ ਮੁੜ ਕੇ ਉਹੀ ਸੀਟ ਜੋ ਸਾਡੀ ਸੀ ਉਹ ਸਾਡੀ ਝੋਲੀ 'ਚ ਪਾਈ।
ਮਿਹਰਬਾਨੀ। ਸੋ ਇੱਕ ਖੁਸ਼ੀ ਦੀ ਲਹਿਰ ਤੁਸੀਂ ਦੇਖ ਸਕਦੇ ਹੋ, ਲਗਾਤਾਰ ਢੋਲ ਵਜਾਏ ਜਾ ਰਹੇ ਨੇ, ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ ਜਾ ਰਹੀਆਂ ਔਰ aam aadmi party ਦਾ ਕਹਿਣਾ ਹੈ ਕਿ ਇਹ ਜੋ ਕੰਮਕਾਜ ਪੰਜਾਬ ਦੇ ਵਿੱਚ ਕੀਤੇ ਗਏ ਉਸ ਦੇ ਉੱਤੇ ਪੰਜਾਬ ਦੀ ਆਵਾਮ ਨੇ ਫਤਵਾ ਜਾਰੀ ਕੀਤਾ ਹੈ ਔਰ aam aadmi party ਜਿਹੜੀ ਹੈ ਉਹ ਕੰਮ ਕਰਕੇ ਦਿਖਾਉਂਦੀ ਹੈ ਤੇ ਉਸ ਨੂੰ ਲੋਕ ਜਾਣਦੇ ਵੀ ਨੇ।
ਸਾਰਿਆਂ ਨੂੰ ਵਧਾਈ ਹੈ ਇਸੇ ਦੀ, ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਸਾਰੀ ਪਾਰਟੀ ਨੂੰ ਵਧਾਈ ਹੈ, ਸਾਰਿਆਂ ਨੂੰ ਵਧਾਈ, ਸਾਰਿਆਂ ਦੀ ਵਧਾਈ ਹੈ।
ਕਿੰਨੀ ਵੱਡੀ ਜਿੱਤ ਮੰਨਦੇ ਹੋ ਜੀ?
ਬਸ
ਜਿੱਤ ਕਿੰਨੀ ਵੱਡੀ ਮੰਨਦੇ ਹੋ?
ਜਿੱਤ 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 ਬਹੁਤ ਵੱਡੀ ਜਿੱਤ ਹੈ, ਇਹ ਪਾਰਟੀ ਦੀ ਨੀਤੀਆਂ ਦੀ ਜਿੱਤ ਹੈ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਹੈ।
akali dal ਨੂੰ ਕਾਫੀ ਲੀਡ ਸੀਗੀ ਪਹਿਲਾਂ। ਹਾਂਜੀ ਹਾਂਜੀ।
ਗੋਇਲ ਜੀ, ਜਿਹੜੀ akali dal ਸ਼ੁਰੂਆਤ ਚ ਅੱਗੇ ਰਹੀ, ਪਿੱਛੇ ਰਹੀ, congress ਤੀਜੇ ਨੰਬਰ ਤੇ, ਚੌਥੇ ਤੇ, ਇਹ ਸਾਰੀ ਸਿਚੁਏਸ਼ਨ ਨੂੰ ਕਿਵੇਂ ਦੇਖਦੇ ਹੋ?
ਇਹਨਾਂ ਗੱਲਾਂ ਦਾ ਕੋਈ ਮਤਲਬ ਨਹੀਂ, ਐਂਡ ਦੱਸਦਾ ਹੁੰਦਾ ਵੀ ਕੀ ਹੈ। ਐਂਡ ਦੇ ਵਿੱਚ ਅਸੀਂ ਜਿੱਤੇ ਹਾਂ।
ਔਰ ਜਿਹੜੀ ਇਹ ਵਾਰਿਸ ਪੰਜਾਬ ਦੀ ਪਾਰਟੀ ਜਿਹਨੂੰ ਕਿਹਾ ਸੀਗਾ ਵੀ ਇਹਦੇ ਬੜੇ ਚਾਂਸਸ ਨੇ, ਔਰ ਇਹ
ਕੁਛ ਨਹੀਂ ਹੈ, ਸਭ ਪਹਿਲਾਂ ਤੋਂ ਹੀ ਪਤਾ ਸੀ, ਕੁਛ ਨਹੀਂ ਤੇ ਇਹ ਐਵੇਂ ਡਰਾਮੇਬਾਜ਼ੀਆਂ ਤੇ ਸਾਡੀ ਜਿੱਤ ਪਹਿਲੇ ਦਿਨੋਂ ਹੀ ਪੱਕੀ ਦੀ ਤੇ ਪੱਕੀ ਹੋਈ ਹੈ।
ਇਹਨੂੰ ਸੈਮੀਫਾਈਨਲ ਕਿਹਾ ਗਿਆ ਸੀਗਾ 27 ਦਾ।
ਸਾਡੇ ਵਿੱਚ ਫਾਈਨਲ ਸੈਮੀਫਾਈਨਲ ਚੱਲੀ ਜਾਂਦੇ ਨੇ ਹਮੇਸ਼ਾ, aam aadmi party ਦੀ ਜਿੱਤ।
ਪਰ congress ਨੂੰ ਕਿਵੇਂ ਦੇਖਦੇ ਹੋ ਗੋਇਲ ਸਾਹਿਬ, ਕਿ ਆਖਰ
congress ਚੌਥੇ ਨੰਬਰ ਤੇ ਆਈ
ਜੀ ਕਿਸੇ ਦੇ Aam Aadmi Party, Aam Aadmi Party, Aam Aadmi Party.
ਸੋ ਇੱਥੇ ਹੁਣ ਲੱਡੂ ਵੰਡੇ ਜਾ ਰਹੇ ਨੇ, ਪਟਾਕੇ ਵਜਾਏ ਜਾ ਰਹੇ ਨੇ। aam aadmi party ਸਾਫ਼ ਤੌਰ ਦੇ ਉੱਤੇ ਕਹਿ ਰਹੀ ਹੈ, ਜੋ ਉਹਨਾਂ ਦੇ ਵਰਕਰਸ ਨੇ, ਜੋ ਜਿੰਨੇ ਵੀ ਹੁਣ ਤੱਕ ਕੈਬਨਿਟ ਮਿਨਿਸਟਰਸ ਆਏ ਨੇ, ਸਭ ਨੇ ਕਿਹਾ ਕਿ aam aadmi party ਦੀ ਜਿੱਤ ਪਹਿਲਾਂ ਤੋਂ ਤੈਅ ਸੀ ਤੇ aam aadmi party ਦੇ ਕੰਮਾਂ ਨੂੰ ਦੇਖ ਕੇ ਲੋਕਾਂ ਨੇ ਜਿਹੜਾ ਹੈ ਉਹ ਇਹ ਜਿਹੜਾ ਆਪਣਾ ਵੋਟ ਪਾਇਆ ਤੇ ਸਾਫ਼ ਤੌਰ ਦੇ ਉੱਤੇ aam aadmi party ਦਾ ਹੁਣ ਇਹ ਕੌਨਫੀਡੈਂਸ ਨਜ਼ਰ ਆ ਰਿਹਾ, ਜਿਸ ਨੂੰ ਸੈਮੀ ਫਾਈਨਲ ਕਿਹਾ ਜਾ ਰਿਹਾ ਸੀ। ਤੇ ਗੋਇਲ ਸਾਹਿਬ ਤਾਂ ਜਾਂਦੇ ਜਾਂਦੇ ਇਹ ਵੀ ਆਖ ਗਏ ਕਿ ਸੈਮੀ ਫਾਈਨਲ ਨਹੀਂ, ਹੁਣ ਇਹ ਸਾਡਾ ਫਾਈਨਲ ਹੀ ਹੈ, ਯਾਨੀ ਕਿ 2027 ਨੂੰ ਜਿਹੜਾ ਹੈ ਹੁਣ aam aadmi party ਪੂਰੇ ਬੁਲੰਦ ਹੌਸਲਿਆਂ ਦੇ ਨਾਲ ਦੇਖ ਰਹੀ ਹੈ ਕਿ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ aam aadmi party ਇਸੇ ਤਰੀਕੇ ਦੇ ਨਾਲ ਜ਼ਬਰਦਸਤ ਜਿੱਤ ਦਰਜ ਕਰੇਗੀ। ਇੱਥੇ ਹੁਣ ਲੱਡੂ ਵੰਡੇ ਜਾ ਰਹੇ ਨੇ, ਪਟਾਕੇ ਵਜਾਏ ਜਾ ਰਹੇ ਨੇ। aam aadmi party ਸਾਫ਼ ਤੌਰ ਦੇ ਉੱਤੇ ਕਹਿ ਰਹੀ ਹੈ, ਜੋ ਉਹਨਾਂ ਦੇ ਵਰਕਰਸ ਨੇ, ਜੋ ਜਿੰਨੇ ਵੀ ਹੁਣ ਤੱਕ ਕੈਬਨਿਟ ਮਿਨਿਸਟਰਸ ਆਏ ਨੇ, ਸਭ ਨੇ ਕਿਹਾ ਕਿ aam aadmi party ਦੀ ਜਿੱਤ ਪਹਿਲਾਂ ਤੋਂ ਤੈਅ ਸੀ ਤੇ aam aadmi party ਦੇ ਕੰਮਾਂ ਨੂੰ ਦੇਖ ਕੇ ਲੋਕਾਂ ਨੇ ਜਿਹੜਾ ਹੈ ਉਹ ਇਹ ਜਿਹੜਾ ਆਪਣਾ ਵੋਟ ਪਾਇਆ ਤੇ ਸਾਫ਼ ਤੌਰ ਦੇ ਉੱਤੇ aam ਆਦਮੀ ਪਾਰਟੀ ਦਾ ਹੁਣ ਇਹ ਕੌਨਫੀਡੈਂਸ ਨਜ਼ਰ ਆ ਰਿਹਾ, ਜਿਸ ਨੂੰ ਸੈਮੀ ਫਾਈਨਲ ਕਿਹਾ ਜਾ ਰਿਹਾ ਸੀ। ਤੇ ਗੋਇਲ ਸਾਹਿਬ ਤਾਂ ਜਾਂਦੇ ਜਾਂਦੇ ਇਹ ਵੀ ਆਖ ਗਏ ਕਿ ਸੈਮੀ ਫਾਈਨਲ ਨਹੀਂ, ਹੁਣ ਇਹ ਸਾਡਾ ਫਾਈਨਲ ਹੀ ਹੈ, ਯਾਨੀ ਕਿ 2027 ਨੂੰ ਜਿਹੜਾ ਹੈ ਹੁਣ aam ਆਦਮੀ ਪਾਰਟੀ ਪੂਰੇ ਬੁਲੰਦ ਹੌਸਲਿਆਂ ਦੇ ਨਾਲ ਦੇਖ ਰਹੀ ਹੈ ਕਿ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ aam ਆਦਮੀ ਪਾਰਟੀ ਇਸੇ ਤਰੀਕੇ ਦੇ ਨਾਲ ਜ਼ਬਰਦਸਤ ਜਿੱਤ ਦਰਜ ਕਰੇਗੀ।
ਇਹ ਸਰਕਾਰ ਦੇ ਕੀਤੇ ਜਾ ਰਹੇ ਲੋਕਾਂ ਦੀ ਇੱਕ ਵਾਰੀ ਫੇਰ ਜਿੱਤ ਹੈ ਜੀ, ਔਰ ਉਹਨਾਂ ਲੋਕਾਂ ਦੀ ਹਾਰ ਆ ਜਿਹੜੇ 6-6 ਸੀਐਮ ਦੇ ਵੇਟਿੰਗ ਕੈਂਡੀਡੇਟ ਲਈ ਫਿਰਦੇ
ਜੀ।
ਪੰਨੂ ਸਾਹਿਬ, ਇਸ ਵਾਰ ਜਿਹੜਾ ਮੁਕਾਬਲਾ ਕਾਫੀ ਸਖਤ ਰਿਹਾ, ਸ਼੍ਰੋਮਣੀ akali dal ਵੀ ਰਿਵਾਈਵ ਕੀਤਾ, ਤਾਂ ਕੀ ਸੋਚਦੇ ਹੋ ਕਿ ਜਿਹੜਾ ਇਹ ਇਸ ਵਾਰੀ ਥੋੜਾ ਜਿਹਾ ਅੱਗੇ ਆਏ ਨੇ ਤਾਂ ਵਿਧਾਨ ਸਭਾ ਦੇ ਵਿੱਚ ਕੀ ਲੱਗਦਾ ਕਿ ਸਖਤ ਮੁਕਾਬਲਾ ਦੇਣਗੇ?
ਲੋਕਾਂ ਦੇ ਕੰਨਾਂ ਨੂੰ ਫੋਨ ਲਾ ਕੇ ਵੋਟਾਂ ਪਵਾਈਆਂ ਨੇ ਜੀ, ਕਿਹੜਾ ਮੁਕਾਬਲਾ ਇਹ? ਜਿਹੜੀਆਂ ਆਪ ਪਈਆਂ ਨੇ ਵੋਟਾਂ, ਉਹ ਜਿੱਤ ਵਾਲੀਆਂ ਨੇ
ਜੀ। ਤੇ ਹੁਣ ਮਤਲਬ ਇਸ ਨੂੰ ਅਸੀਂ ਸੈਮੀ ਫਾਈਨਲ ਨਾ ਕਹੀਏ, ਇਸ ਨੂੰ ਫਾਈਨਲ ਹੀ ਸਮਝ ਲਈਏ?
ਨਹੀਂ, ਫਾਈਨਲ ਹੈ ਇਹ। ਬਾਜਵਾ ਸਾਹਿਬ ਨੇ ਕਿਹਾ ਸੀਗਾ ਕਿ ਸੈਮੀ ਫਾਈਨਲ ਦੇ ਤੌਰ ਦੇ ਉੱਤੇ ਲਵਾਂਗੇ, ਫਿਰ ਸੈਮੀ ਫਾਈਨਲ ਹੈ, ਠੀਕ ਹੈ ਜੀ, ਫਾਈਨਲ 'ਚ ਪਹੁੰਚ ਗਏ, 27 ਵਾਲੀ ਜਿਹੜੀ ਫਾਈਨਲ 'ਚ ਲੜਾਂਗੇ।
ਸੋ ਇਸੇ ਹੌਸਲੇ ਦੇ ਨਾਲ ਹੁਣ ਉਹ ਅੱਗੇ ਵਧਣਾ ਚਾਹੁੰਦੇ ਨੇ ਤੇ ਲੋਕਾਂ ਦਾ ਜਿਹੜਾ ਕੰਮ ਦੇ ਵਿੱਚ ਇੱਕ ਭਰੋਸਾ, ਉਸ ਨੂੰ ਇਹ ਇੱਕ ਉਸ ਭਰੋਸੇ ਨੂੰ ਦੇਖਿਆ ਜਾ ਰਿਹਾ ਹੈ ਕਿ ਇੱਕ ਭਰੋਸੇ ਦਾ ਸਬੂਤ ਜਿਹੜਾ ਹੈ ਉਹ ਲੋਕਾਂ ਨੇ ਦਿੱਤਾ ਹੈ ਜਿਹੜੀ ਤਰਨ ਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ aam aadmi party ਦੇ ਨਾਮ ਆਪਣਾ ਵੋਟ ਦਰਜ ਕਰਕੇ। ਹਾਲਾਂਕਿ ਮੁਕਾਬਲਾ ਜਿਹੜਾ ਹੈ ਕਾਫੀ ਸਖਤੀ ਦੇ ਨਾਲ ਸ਼੍ਰੋਮਣੀ akali dal ਵੱਲੋਂ ਕੀਤਾ ਗਿਆ, ਪਰ ਉਸ ਮੁਕਾਬਲੇ ਨੂੰ ਕਿਹਾ ਕਿ ਜਿਹੜੇ ਨਤੀਜੇ ਹੁੰਦੇ ਨੇ ਉਹੀ ਮਾਇਨੇ ਰੱਖਦੇ ਨੇ। ਸੋ ਮੁਕਾਬਲਾ ਜਿਹੜਾ ਹੈ ਉਹ ਸਖਤ ਜ਼ਰੂਰ ਸੀ, ਪਰ ਇੰਨੇ ਉਸ ਮੁਕਾਮ ਤੱਕ ਨਹੀਂ ਪਹੁੰਚਿਆ ਕਿ ਜਿੱਥੇ ਜਿੱਤ ਦਰਜ ਕੀਤੀ ਜਾ ਸਕੇ। ਸੋ ਕੈਮਰਾਮੈਨ ਮੋਹਨ ਦੇ ਨਾਲ ਮੈਂ ਸ਼ੇਖਰ ਰਾਏ, ਹਮਦਰਦ ਟੀਵੀ ਦੇ ਲਈ ਚੰਡੀਗੜ੍ਹ।